ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ। ਇਹ ਪਿੰਡ ਦੋਸਤੋ ਬਿਲਕੁਲ ਤਰਨਤਾਰਨ ਸਾਹਿਬ ਦੇ ਨਾਲ ਲੱਗਦਾ ਪਿੰਡ ਆ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ। ਸੇਰੋਂ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਰਸੂਲਪੁਰ ਨਹਿਰਾਂ ਦੀ। ਦੁਗਲਵਾਲਾ ਪਿੰਡ ਥੋੜੀ ਦੂਰੀ ਤੇ ਆ, ਝੰਡੇਰ ਪਿੰਡ ਵੀ ਬਿਲਕੁਲ ਲਾਗੇ ਆ, ਠੀਕ ਆ ਜੀ। ਅਲਾਦੀਨਪੁਰ ਪਿੰਡ ਬਿਲਕੁਲ ਨਜ਼ਦੀਕ ਆ। ਨਿਸ਼ਾਨ ਵੀਰ ਕੋਲ ਆਏ ਆ ਦੋਸਤੋ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਦਿਖਾਈਆਂ ਤੁਹਾਨੂੰ, ਬਹੁਤ ਪਸ਼ੂ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਅੱਜ ਉਨੱਤੀ ਮਾਰਚ ਆ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਵਜੇ ਦਾ। ਪਸ਼ੂ ਚਾਰ ਦਿਖਾ ਦਾਂਗੇ, ਇੱਕ ਮੱਝ ਤੇ ਤਿੰਨ ਵਹਿੜਾਂ। ਪਸ਼ੂ ਸਾਰੇ ਦੁੱਧ ਤੇ ਚੱਲਣ ਡਏ ਆ ਦੋਸਤੋ। ਕਿਹਦੇ ਥੱਲੇ ਕਿੰਨਾ ਦੁੱਧ ਆ, ਕੀ ਰੇਟ, ਕੀ ਮੁੱਲ ਆ ਇਹਨਾਂ ਪਸ਼ੂਆਂ ਦਾ, ਪੂਰਾ ਵੇਰਵਾ ਤੁਹਾਨੂੰ ਆਪਾਂ ਨਿਸ਼ਾਨ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਬਾਕੀ ਆਓ ਆਪਣੀ ਨਰਕ ਪਰਖ ਕਰੋ। ਜਿਹੜੇ ਪਸ਼ੂ ਦੋਸਤੋ ਦੁੱਧ ਤੇ ਹੁੰਦੇ ਆ, ਦੋ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਜ਼ਰੂਰ ਜਿਹੜੀ ਕਰ ਲਿਆ ਕਰੋ, ਠੀਕ ਆ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਨਿਸ਼ਾਨ, ਠੀਕ ਠਾਕ ਵੀਰ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ। ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਹੋਲੀ ਖੇਡ ਲਈ?
ਹੋਲੀ ਵੀਰ ਜੀ ਨਾਨਕੇ ਗਏ, ਹੋਲੀ ਨਹੀਂ ਖੇਡੀ।
ਅੱਛਾ, ਮੈਂ ਸ਼ਰਟ ਤੋਂ ਪਤਾ ਲੱਗਣ ਡਿਆ ਵੀ ਹੋਲੀ ਵਾਲੀ ਖੇਡੀ ਗਈ।
ਹਾਂ, ਉਹ ਯਾਰ ਦੋਸਤ ਏਦਾਂ ਆਏ, ਰੰਗ ਰੁੰਗ ਲਾਤਾ ਵੀਰ ਜੀ।
ਅੱਛਾ, ਰੰਗ ਰੁੰਗ ਲਾਤਾ।
ਹਾਂਜੀ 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 ਵੀਰ ਜੀ।
ਚੱਲ ਵਧੀਆ ਤਿਉਹਾਰ ਆਇਆ ਫਿਰ, ਹੈਂ ਖੇਡਣੀ ਚਾਹੀਦੀ ਹੈ ਹੋਲੀ ਵੀ, ਖੁਸ਼ੀਆਂ ਦਾ ਤਿਉਹਾਰ ਆ।
ਹਾਂਜੀ ਹਾਂਜੀ
ਤੇ ਨਿਸ਼ਾਨ ਅੱਜ ਆਪਣੇ ਕੋਲ ਵੀਰੇ ਚਾਰ ਪਸ਼ੂ ਆ।
ਹਾਂਜੀ, ਚਾਰ ਪਸ਼ੂ ਵੀਰ ਜੀ, ਇੱਕ ਮੱਝ ਆ ਤੇ ਤਿੰਨ ਵਹਿੜਾਂ ਵੀਰ ਜੀ।
ਹਾਂ, ਠੀਕ ਆ।
ਹਾਂ, ਚਾਰੇ ਸੂਏ ਸਵਾਏ ਵੀਰ ਜੀ।
ਤੇ ਚਾਰੇ ਸੂਏ ਆ, ਦੁੱਧ ਤੇ ਚੱਲਣ ਡਏ।
ਹਾਂਜੀ, ਦੁੱਧ ਤੇ ਚੱਲਣ ਦਾ ਆ।
ਠੀਕ ਆ, ਠੀਕ ਆ।
ਹਾਂਜੀ, ਆ ਤੀਜਾ ਸੂਆ ਸੂਈ ਵੀਰ ਜੀ।
ਲੈ ਵੀ ਨਿਸ਼ਾਨ ਕੱਲੇ ਕੱਲੇ ਪਸ਼ੂ ਦੀ ਡਿਟੇਲ। ਅੱਛਾ, ਪਹਿਲੇ ਨੰਬਰ ਤੇ ਇਹ ਮੱਝ ਤੀਜਾ ਸੂਆ।
ਇਹ ਹਾਂਜੀ ਹਾਂਜੀ, ਇਹਦੇ ਮਗਰ ਬੱਚਾ ਹੈਗਾ, ਘਰ ਆਇਆ ਕੱਟਾ ਸੀ, ਮਹੀਨੇ ਦੀ ਸੂਈ, ਆਪਣੇ ਪ੍ਰੋਪਰ ਵੀਡੀਓ ਬਣੀ ਹੈਗੀ ਆ।
ਹਾਂ ਹਾਂ ਹਾਂ,
ਤੇ ਉਹਨਾਂ ਕੱਟਾ ਨਹੀਂ ਦਿੱਤਾ, ਕੱਟਾ ਰੱਖ ਲਿਆ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ।
ਨੀਲੀ ਰਾਵੀ ਦਾ ਕੱਟਾ ਸੀ ਨਾ, ਕੱਟਾ ਦਿਖਾਇਆ ਆ, ਦਿਖਾਇਆ ਤੁਸੀਂ ਮੈਨੂੰ।
ਹਾਂਜੀ, ਨੀਲੀ ਰਾਵੀ ਦਾ ਕੱਟਾ, ਵੀਡੀਓ ਤੁਹਾਨੂੰ ਵਿਖਾ ਦਾਂਗੇ। ਹਾਂਜੀ
ਬਾਕੀ ਵੀਡੀਓ ਕਾਲ ਤੇ ਵੀ ਆ, ਵੀਡੀਓ ਤੇ ਵੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। ਕੱਟਾ ਸੀ ਤੇ ਮਗਰ ਉਹ ਜਿੱਥੋਂ ਵੀ ਖਰੀਦੀ ਆ ਵੀਰ ਨਿਸ਼ਾਨ ਨੇ, ਉਹਨਾਂ ਨੇ ਕੱਟਾ ਲਾ ਲਿਆ, ਠੀਕ ਆ ਜੀ। ਕੱਟਾ ਚੰਗਾ ਸੀ ਨੀਲੀ ਰਾਵੀ ਦਾ। ਆ ਤੁਹਾਨੂੰ ਦਿਖਾ ਦਿੰਦੇ ਆ, ਲਓ ਜੀ, ਠੀਕ ਹੈ ਜੀ। ਇਹ ਕੱਟਾ ਸੀਗਾ ਵੀਰਾਂ ਦਾ ਵੀ, ਉਹਨਾਂ ਲਾ ਲਿਆ ਤੇ ਫਿਰ ਨਾ ਨੁੱਕਰ ਨਹੀਂ ਕੀਤੀ ਜਾਂਦੀ। ਜਿੱਥੋਂ ਕੋਈ ਪਸ਼ੂ ਖਰੀਦਣਾ ਹੋਵੇ, ਚੱਲ ਉਹਨਾਂ ਕੋਈ ਥੋੜੇ ਬਾਤੇ ਘੱਟ ਕਰਕੇ ਪਸ਼ੂ ਦੇ ਦਿੰਦਾ। ਤੇ ਮਗਰ ਕੱਟਾ ਸੀਗਾ ਨੀਲੀ ਰਾਵੀ ਦਾ। ਤੇ ਨਿਸ਼ਾਨ ਤੀਜਾ ਸੂਆ ਤੁਸੀਂ ਦੱਸ ਰਹੇ ਜੇ, ਸਮਾਂ ਕਿੰਨਾ ਕਿੰਨਾ ਕੁ ਮੰਨ ਕੇ ਖਰੀਦੀ?
ਹਾਂਜੀ, ਮਹੀਨਾ ਮਹੀਨਾ ਵੀਰ ਜੀ ਪੂਰਾ ਆਇਆ, ਬੱਚੇ ਨੇ ਅਜੇ ਸਿੰਗ ਨਹੀਂ ਕੱਢੇ ਮਾੜੇ ਜਿੰਨੇ ਵੀ।
ਮਹੀਨੇ। ਅੱਛਾ, ਹੁਣ ਇਹਦੇ ਥੱਲੇ ਦੁੱਧ ਕਿੰਨਾ ਮੈਂ ਥੱਲੇ?
ਹਾਂਜੀ, ਦੁੱਧ ਅੱਠ ਕਿਲੋ ਵੀਰ ਜੀ ਚਵਾ ਕੇ ਦਵਾਂ, ਦੋਵੇਂ ਟਾਈਮ ਪਹਾੜੇ ਤੇ ਮਿਲਦੀ, ਕੋਈ ਲੱਤ ਨਹੀਂ, ਕੋਈ ਕੁਛ ਨਹੀਂ। ਇਹ ਤੇ ਹੁਣ ਤਾਂ ਕਰਕੇ ਥੋੜੀ ਕਾਹਲੀ ਪੈਂਦੀ, ਇੱਥੇ ਮੱਝ ਤੁਹਾਨੂੰ ਪਤਾ ਆਪਣੀ ਘਰ ਦੀ ਲਾਗੇ ਬੱਝੀ, ਉਹਦੇ ਲਾਗੇ ਜੀ ਲੱਗਾ ਵਾ ਤੇ ਹਾਂ ਪਾਸੇ ਕਰਦੀ, ਉਹਦਾ ਕਰਕੇ ਥੋੜਾ ਜਿਹਾ ਕਰਦੀ ਆ।
ਅੱਛਾ, ਉਹ ਪਾਸੇ ਕਰਤੀ ਆ। ਚਲੋ ਕੋਈ ਗੱਲ ਨਹੀਂ।
ਹਾਂ, ਚੋਣ ਇੱਕ ਨੰਬਰ ਵੀਰ ਜੀ।
ਬਾਕੀ ਚੋਣ ਚਾਣ ਦੱਸ ਦੋ। ਅੱਛਾ ਜੀ, ਚੌਂ ਥਾਣਾ ਦੇ।
ਹਾਂ, ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ, ਚਾਰੇ ਥਣ ਬਰਾਬਰ, ਗਾੜਲੇ ਗਾੜ ਬਰਾਬਰ, ਮਗਰਲੇ ਮਗਰ ਬਰਾਬਰ।
ਲਓ ਦੋਸਤੋ, ਅਗਲੇ ਪਿਛਲੇ ਥਣ ਬਿਲਕੁਲ ਬਰਾਬਰ ਆ। ਤੇ ਕੋਈ ਮਹੀਨੇ ਦਾ ਸੂਆ ਵੀਰ ਦੱਸ ਰਿਹਾ, ਬੱਚਾ ਤੁਹਾਨੂੰ ਦਿਖਾਤਾ। ਬਾਕੀ ਫਿਰ ਵੀ ਕਿਸੇ ਵੀਰ ਨੇ ਤਸੱਲੀ ਕਰਨੀ ਆ ਤੇ ਬੱਚਾ ਆਪਣੀ ਅੱਖੀ ਵੀ ਤੁਸੀਂ ਵੇਖ ਸਕਦੇ ਜੀ।
ਆਹ ਜਿਹੜੀ ਮੱਝ ਤੀਜਾ ਸੂਆ ਸੂਈ ਆ, ਠੀਕ ਆ ਜੀ। ਅੱਠ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਜਿਹੜਾ ਉਹ ਅੱਠ ਕਿਲੋ ਦੁੱਧ।
ਆਹ ਕੱਟੀ ਜੇ ਆਪਣੀ ਘਰ ਦੀ, ਇਹ ਨਾ ਕੋਈ ਕਵੇ ਕੱਟੀ ਲਾ ਲਈ ਆ ਮਗਰੋਂ।
ਅੱਛਾ ਅੱਛਾ,
ਹਾਂਜੀ, ਇਹਦੇ ਮਗਰ ਕੱਟਾ ਹੈ ਵੀਰ ਜੀ।
ਨਹੀਂ ਨਹੀਂ ਕਿਉਂ, ਠੀਕ ਆ।
ਹਾਂ, ਨਾਲੇ ਉਹ ਤੁਹਾਨੂੰ ਪਤਾ ਘਰੇ ਆਪਾਂ ਕੱਟੀ ਰੱਖੀ ਆ।
ਹਾਂ ਲਓ ਜੀ, ਠੀਕ ਆ।
ਹਾਂ, ਲੈ ਜੀ।
ਸੋ ਕਟਾ ਵੀ ਬਿਲਕੁਲ ਇਹਦੇ ਨਾਲ ਵਰਗਾ ਹੀ ਹੈ ਨਾ ਵਿੱਚ ਵੀਡੀਓ ਦੇ।
ਹਾਂਜੀ
ਲਓ ਦੋਸਤੋ, ਇਹ ਮੱਝ ਆ ਅੱਠ ਕਿਲੋ ਦੁੱਧ ਆ, ਠੀਕ ਆ ਜੀ। ਸੋ ਚੋਣ ਚਾਣ ਤੇ ਬਖਾਲੇ ਬਖੂਲੇ ਤੋਂ ਬਿਲਕੁਲ ਪੱਧਰਾ ਮਗਰੋਂ, ਠੀਕ ਆ। ਤੇ ਕੋਈ ਭਰਾ ਆਪਦੀ ਇੱਕ ਟਾਈਮ ਚੋ ਕੇ ਤਸੱਲੀ ਕਰ ਸਕਦਾ। ਅੱਠ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਜੂਦ ਆ। ਤੇ ਚੋਣ ਚਾਣ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਵੀਰ ਜੀ, ਹੁੰਦਾ ਭੂਰ ਛੱਟਾ ਤਾਂ ਆਪਾਂ ਪਹਿਲਾਂ ਦੱਸ ਦੇਣਾ ਹੈ।
ਠੀਕ ਆ।
ਹਾਂਜੀ, ਉਦਾਂ ਵੀਰ ਜੀ ਭਾਵੇਂ ਸੱਠ ਪੈਂਹਠ ਕਰ ਸਕਦੇ ਆ, ਮੁੱਲ ਵਿਕਦੀ ਮੱਝ।
ਤੇ ਕੀ ਕਰਦੇ ਆ ਮੁੱਲ ਨਿਸ਼ਾਨੇ ਦਾ? ਹਾਂਜੀ ਹਾਂਜੀ,
ਹੁਣ ਆਪਾਂ ਕਰਾਂਗੇ ਮੁੱਲ ਪਚਵੰਜਾ ਹਜ਼ਾਰ ਤੇ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਆ ਤਰਵੰਜਾ ਦੀ।
ਹਾਂਜੀ, ਬਾਕੀ ਦੁੱਧ ਦੀ ਆਪਣੀ ਗਾਰੰਟੀ ਹੋਵੇ, ਮਿਲਦੀ ਵੀ ਪਹਾੜੇ ਤੇ ਪੂਰੀ ਵੀਰ ਜੀ, ਖੁਸ਼ ਹੋ ਗਏ
ਲਓ ਜੀ, ਨਹੀਂ ਹੁਣ ਆਪਣੇ ਆਪਣੇ ਕੋਲ ਘਰੇ ਆਣ ਕੇ ਪਹਾੜੇ ਤੇ ਮਿਲਦੀ ਆ।
ਪਹਾੜੇ ਦੇ ਪਹਾੜੇ ਦੇ ਵੀਰ ਜੀ।
ਲਓ ਜੀ, ਘਰੇ ਆਣ ਕੇ ਦੋਸਤੋ ਕੋਈ ਓਪਰਾ ਨਹੀਂ ਕੀਤਾ ਜਾਂ ਦੂਜਾ ਤੀਜਾ ਨਹੀਂਗਾ, ਪਹਾੜੇ ਤੇ ਮਿਲਦੀ ਆ, ਠੀਕ ਆ। ਤੇ ਬਵੰਜਾ ਦੀ,
ਹਾਂਜੀ, ਨਹੀਂ ਤਰਵੰਜਾ ਦੀ, ਜੇ ਇਹਨੇ ਬਵੰਜਾ ਦੀ ਆ, ਚਲੋ ਬਵੰਜਾ ਦੀ ਜਾਣ ਦਿੰਨੇ ਫਿਰ।
ਤਰਵੰਜਾ ਦੀ। ਲੈ ਵੀ ਬਵੰਜਾ ਦੇ ਨਿਸ਼ਾਨਾਂ ਦਾ ਕਹਿਤਾ ਤੇ ਬਵੰਜਾ ਦੀ ਹੋ ਜਾਊਗੀ। ਬਾਕੀ ਭਰਾਵੋ ਪਹਾੜੇ ਤੇ ਮਿਲਦੀ ਆ, ਅੱਠ ਕਿਲੋ ਦੁੱਧ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤਸੱਲੀ ਕਰ ਲੇ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਇਸ ਤੋਂ ਬਾਅਦ ਨਿਸ਼ਾਨ ਜਿਹੜੀ ਅਗਲੀ ਵਹਿੜ ਆਪਣੇ ਕੋਲ ਸਾਹੀਵਾਲ ਕ੍ਰਾਸ ਐਚ ਐਫ ਆ ਗਈ,
ਇਹ ਵੀਰ ਜੀ ਵੀਹਾਂ ਦਿਨਾਂ ਦੀ ਸੂਈ, ਇਹਦੇ ਮਗਰ ਬੱਚਾ ਇਹ।
ਵੀਹਾਂ ਦਿਨਾਂ ਦੀ।
ਹਾਂਜੀ, ਤੇ ਦੋ ਗਾਵਾਂ ਦੇ ਮੈਂ ਵਾਂਢੇ ਜਾਣ ਕਰਕੇ ਮਤਲਬ ਘਰੇ ਰਿਸ਼ਤੇਦਾਰ ਛੱਡ ਕੇ ਉਹਨਾਂ ਦੀ ਕੇਅਰ ਕੂਰ ਘੱਟ ਹੋਈ ਆ, ਤੇ ਬੱਚੇ ਦੋਵਾਂ ਗਾਵਾਂ ਦੇ ਮਾਰਤੇ ਉਹਨਾਂ ਨੇ ਵੀਰ ਜੀ।
ਅੱਛਾ ਅੱਛਾ ਜੀ, ਅੱਛਾ ਅੱਛਾ ਅੱਛਾ।
ਹਾਂ ਹਾਂ, ਇਹ ਬਿਨ ਬੱਚੇ ਤੋਂ ਵੀਰ ਜੀ।
ਇਹਦਾ ਵੀ ਬਿਨ ਬੱਚੇ ਤੋਂ ਕਿੰਨਾ ਕੁ ਸਮਾਂ ਹੋਇਆ ਸੀ ਇਹਨੂੰ?
ਇਹਨੂੰ ਵੀਹ ਦਿਨ ਹੋਏ ਵੀਰ ਜੀ ਸੂਈ ਨੂੰ।
ਦੁੱਧ ਕਿੰਨਾ?
ਦੁੱਧ ਗਿਆਰਾਂ ਕਿਲੋ ਵੀਰ ਜੀ ਇਹਦੇ ਥੱਲੇ।
ਸੂਆ ਤੀਜਾ ਹੋਊਗਾ ਕਿ ਜ਼ਿਆਦਾ?
ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਬਾਕੀ ਰਾਜੀ ਰੂਜੀ ਠੰਡੀ ਸੀਲ ਸਲਾਗੇ ਵੀਰ ਜੀ, ਕੁਛ ਨਹੀਂ ਆਂਦੀ, ਜਿੱਦਾਂ ਮਰਜੀ ਸਾਹੀਵਾਲ ਤੇ ਐਚ ਐਫ ਦਾ ਕ੍ਰੋਸ, ਜਿੱਦਾਂ ਮਰਜੀ ਹੱਥ ਫੇਰੀ ਜਾਓ ਵੀਰ ਜੀ।
ਹਾਂਜੀ, ਲਓ ਜੀ, ਕੱਦ ਬਹੁਤ ਵੱਡਾ ਦੋਸਤੋ, ਵੱਡੇ ਕੱਦ ਦੇ ਵਿੱਚ ਆ। ਦਸ ਗਿਆਰਾਂ ਦਸ ਗਿਆਰਾਂ ਤੇ ਚੱਲਣ ਡਈ ਹਨਾ, ਗਿਆਰਾਂ ਕਿਲੋ।
ਗਿਆਰਾਂ ਕਿਲੋ ਦੇ ਵੀਰ ਜੀ। ਹਾਂ, ਠੰਡੀ ਸੀਲ ਸਲਾਗੇ, ਕੁਛ ਨਹੀਂ ਆਂਦੀ ਵੀਰ ਜੀ, ਜਿੱਦਾਂ ਮਰਜੀ
ਲਓ ਜੀ, ਠੰਡੀ ਧੀਰੀ ਆ, ਬਾਕੀ ਥਣ ਥੁਣਾ ਤੁਸੀਂ ਵੇਖ ਲਓ, ਠੀਕ ਆ।
ਹੱਥੀ ਚਵਾਈ ਵਾਲਾ ਵੀਰ ਜੀ।
ਆ ਲਓ,
ਹਾਂ, ਜਿਹੜੇ ਬਨੇ ਮਰਜੀ ਹੱਥ ਫੇਰੀ ਜਾਓ ਵੀਰ ਜੀ।
ਠੀਕ ਆ। ਸੋ ਕੋਈ ਅਠਾਰਾਂ ਵੀਹ ਦਿਨ ਦਾ ਸਮਾਂ ਵੀਰ ਦੱਸ ਰਿਹਾ। ਗਿਆਰਾਂ ਕਿਲੋ ਦੁੱਧ ਬਿਨ ਬੱਚੇ ਤੋਂ ਆ, ਠੀਕ ਆ ਜੀ। ਬੱਚਾ ਐਕਸਪਾਇਰ ਹੋ ਗਿਆ ਮੰਨ ਲਓ, ਠੀਕ ਹੈ ਇਹਦਾ।
ਹਾਂ,
ਤੇ ਵੱਡੇ ਕੱਦ ਦੇ ਵਿੱਚ ਆ, ਸਾਹੀਵਾਲ ਤੇ ਐਚ ਐਫ ਕ੍ਰੋਸਿੰਗ ਦੇ ਵਿੱਚ।
ਬਾਕੀ ਸੀਲ ਸਲਾਗ ਵੀਰ ਜੀ ਪੂਰੀ, ਜਿੱਦਾਂ ਮਰਜੀ ਹੱਥ ਉੱਤੇ ਫੇਰੀ ਜਾ, ਕੁਛ ਨਹੀਂ ਆਂਦੇ, ਇਹਨੂੰ ਪਤਾ ਨਹੀਂ ਲਾਤੇ ਚੁੱਕਣ ਦਾ।
ਬਾਕੀ ਚੋਣ ਜਾਣ ਵੀ ਚੰਗਾ, ਥਣ ਥੁਣ ਬਹੁਤ ਸੋਹਣੇ ਹੈ, ਹੱਥੀ ਚਵਾਈ ਲਾ ਥਾਣਾ, ਬਿਲਕੁਲ ਮੁੱਠੀ ਮੁੱਠੀ ਥਾਣਾ ਦੋਸਤੋ, ਠੀਕ ਆ।
ਚੰਗਾ ਚੰਗਾ ਵੀਰ ਜੀ, ਇੱਕ ਨੰਬਰ ਆ। ਹਾਂਜੀ, ਹਾਂ
ਲੈ ਵੀ ਨਿਸ਼ਾਨ ਵੀਰ, ਇਹ ਵੀ ਖੋਲ ਕੇ ਤੋਰ ਦਈਏ। ਕੱਦ ਵੱਡਾ ਦੋਸਤੋ, ਪਸੰਦ ਆਊਗੀ। ਗਿਆਰਾਂ ਕਿਲੋ ਧਾਰਾਂ ਇਸ ਵਕਤ ਇਹਦੇ ਤੇਰੇ ਹਾਜ਼ਰ ਆ, ਉਹ ਗਿਆਰਾਂ ਕਿਲੋ ਦੁੱਧ, ਠੀਕ ਆ।
ਤੋ ਥਣਾ ਥਣਾ ਦੀਆਂ ਵਿਰਲਾਂ ਵੰਡਾਂ ਦੀ ਜੇਕਰ ਗੱਲ ਕਰ ਲਈਏ, ਵੰਡ ਵੁੰਡ ਵੀ ਚੰਗੀ ਆਪਸੀ ਥਣਾ ਦੀ ਤੇ ਉੱਚੇ ਕੱਦ ਦੇ ਵਿੱਚ ਆ, ਠੀਕ ਆ ਜੀ। ਫੁੱਲ ਉੱਚਾ ਕੱਦ ਆ, ਕੋਈ ਛੋਟੀ ਜਾਂ ਮੀਡੀਅਮ ਦਰਮਿਆਨੀ ਨਹੀਂ ਗੀ, ਵੱਡੇ ਕੱਦ ਦੇ ਵਿੱਚ ਗਿਆਰਾਂ ਕਿਲੋ ਧਾਰਾਂ, ਠੀਕ ਆ।
ਜਿੱਦਾਂ ਮਰਜ਼ੀ ਵੀਰ ਜੀ, ਇੱਥੇ ਵੀ ਹੱਥ ਫੇਰੀ ਉਹਨੇ ਲੱਤ ਲੁੱਤ ਮਾਰਦਾ ਨਹੀਂ ਕੋਈ ਹੈਗਾ, ਲੱਤ ਮਾਰਨੀ ਆ ਆਪਾਂ ਬਿਨਾਂ ਵਿੰਗੇ ਤੋਂ ਵੀਰ ਜੀ ਚੋਣ, ਬਿਨਾਂ ਵਿੰਗੇ ਤੋਂ ਚੋਈ ਦੀਆਂ ਵੀਰ ਜੀ ਦੋ ਗਾਵਾਂ।
ਵੀ ਠੰਡੀ ਧੀਰੀ ਆ ਕਰਮਾਂ ਵਾਲੀ, ਜੂੜ ਜੜ ਪਾਉਣ ਦੀ ਵੀ ਲੋੜ ਨਹੀਂ ਬਿਨਾਂ ਵੰਗੇ ਤੋਂ। ਹਾਂ ਠੀਕ ਆ ਨਿਸ਼ਾਨ।
ਹਾਂਜੀ
ਲਓ ਵੀ ਬਿਨਾਂ ਰੱਸੀ ਵੰਗਾ ਪਾਇਆ ਜਿਹੜਾ ਦੋਸਤੋ ਚਵਾਈ ਕੀਤੀ ਜਾਂਦੀ ਆ, ਉਹ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਸਕਦਾ, ਇੱਕ ਟਾਈਮ ਦੋ ਟਾਈਮ ਥੱਲੇ ਬਹਿ ਕੇ ਆਪਣੀ ਤਸੱਲੀ ਕਰ ਲਓ। ਠੰਡੀ ਧੀਰੀ ਆ, ਸੀਲ ਸਲਾਗਾ, ਹੱਥ ਹੁੱਥ ਪੂਰਾ ਜਿਹੜਾ ਦੋਸਤੋ ਥੱਲੇ ਫੇਰ ਕੇ ਵੀ ਤੁਹਾਨੂੰ ਤਸੱਲੀ ਕਰਵਾਤੀ ਹੈ, ਠੀਕ ਆ। ਲੈ ਵੀ ਨਿਸ਼ਾਨ, ਇਹਦਾ ਮੁੱਲ ਫਿਰ ਕੀ ਕੀਤਾ?
ਵੀਰ ਜੀ, ਜੇ ਤੇ ਹੁਣ ਬੱਚਾ ਹੁੰਦਾ ਨਾ, ਮੁੱਲ ਉਸ ਹਿਸਾਬ ਨਾਲ ਕਰਨਾ ਸੀ ਚਾਲੀ ਪੰਤਾਲੀ ਜੋ ਮਰਜ਼ੀ ਕਰੀ ਜਾਈਏ, ਛੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ ਇਹ।
ਹਾਂਜੀ ਹਾਂਜੀ, ਛੱਤੀ ਹਜ਼ਾਰ ਦੀ।
ਹਾਂਜੀ, ਉਹ ਤਾਂ ਤੁਹਾਨੂੰ ਵੀ ਪਤਾ ਹੁਣ ਬੱਚੇ ਦਾ ਥੋੜਾ ਬੜਾ ਰੇਸ ਆਪਾਂ ਨੂੰ ਲੱਗਣੀ ਲੱਗਣੀ ਆ।
ਠੀਕ ਹੈ ਭਰਾ,
ਹਾਂ, ਬੱਚਾ ਇਹਦਾ ਜ਼ਰੂਰ ਆਪਾਂ ਨੂੰ ਇੰਨਾ ਪਤਾ ਇਹ ਸੂਈ ਹੈਗੀ, ਵੀਹਾਂ ਦਿਨਾਂ ਦੀ ਸੂਈ ਆ, ਕਿਉਂਕਿ ਨਾਨਕੇ ਜਾਣ ਕਰਕੇ ਥੋੜਾ ਜਿਹਾ ਬੱਚੇ ਦੋ ਗਾਵਾਂ ਦੇ ਪੂਰੇ ਉਹਦਾ, ਕਿਉਂਕਿ ਵੀਡੀਓ ਆਪਣੀ ਨੈਟ ਤੇ ਚੜੀ ਹੈਗੀ ਆ, ਕਿਉਂਕਿ ਜੇ ਰਿਸ਼ਤੇਦਾਰ ਆਏ ਉਹਨਾਂ ਦੇ ਫਿਰ ਛੋਟੀ ਆਉਣਾ ਸੀ ਬੱਚਾ, ਤੇ ਆਪਾਂ ਹੁੰਦੇ ਤੇ ਵੀਰ ਜੀ ਨੱਪ ਵੀ ਦਿੰਦੇ।
ਲੱਗਣੀ ਆ ਬਿਲਕੁਲ। ਹੂੰ ਹੂੰ
ਉਹਦਾ ਪ੍ਰੂਫ ਆਪਣੇ YouTube ਤੇ ਸਤਾਰਾਂ ਸੋਲਾਂ ਸਤਾਰਾਂ ਤਰੀਕ ਦੀ ਵੀਡੀਓ ਬਣੀ ਹੈਗੀ ਉਹਦੀ, ਬਾਕੀ YouTube ਤੇ ਚੜੀ ਪਿਛਲੀ ਗਾਂ ਦੀ।
ਠੀਕ ਹੈ ਜੀ। ਅੱਛਾ, ਉਹ ਤਾਜੀ ਦੀ ਪੜੀ ਸੀ ਵੀਡੀਓ।
ਹਾਂ ਹਾਂ, ਤਾਜੀ ਦੀ ਉਹਦੀ ਵੀਰ ਜੀ
ਅੱਛਾ, ਉਹ ਇਹ ਅੱਜ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ ਵੀਰ ਜੀ, ਥੋੜਾ ਬੜਾ ਹੋਰ ਮਾਨਤਾਨ ਕਰ ਦਾਂਗੇ ਵੀਰ ਜੀ।
ਲਓ ਵੀ ਇਹ ਛੱਤੀ ਹਜ਼ਾਰ ਦੀ ਮਿਲ ਜੂਗੀ, ਗਿਆਰਾਂ ਕਿਲੋ ਦੁੱਧ ਵੱਡੇ ਕੱਦ ਦੇ ਵਿੱਚ। ਅਗਲੀ ਆ ਜਿਹੜੀ ਆਪਣੇ ਕੋਲ ਵਹਿੜ ਆ ਗਈ ਹੈ ਜਰਸੀ ਕ੍ਰਾਸ ਐਚ ਐਫ,
ਇਹ ਇਹ ਅਠਾਰਾਂ ਦਿਨਾਂ ਦੀ ਸੂਈ, ਇਹਦੇ ਮਗਰ ਵੱਛੀ ਵੀਰ ਜੀ ਬਾਹਰ ਆ।
ਅਠਾਰਾਂ ਦਿਨਾਂ ਦੀ ਸੂਈ, ਮਗਰ ਬੱਚੀ ਆ।
ਹਾਂਜੀ, ਵੱਛੀ ਆ।
ਇਹ ਹੁਣ ਦੁੱਧ ਕਿੰਨੇ ਕੁ ਤੇ ਚੜ?
ਦੁੱਧ ਚੌਦਾਂ ਕਿਲੋ ਦੇ ਚੱਲਣ ਦੀ, ਤੇਰਾਂ ਕਿਲੋ ਦੇ ਵਿੱਚ ਜੀ, ਤੇਰਾਂ ਕਿਲੋ ਜਿੱਦਾਂ ਮਰਜ਼ੀ ਚੋਲੇ, ਭਾਵੇਂ ਚੌਦਾਂ ਚੋਲੇ, ਖੁੱਲਾ ਡੁੱਲਾ ਹੋਊਗਾ ਵੀਰ ਜੀ ਦੁੱਧ।
ਅੱਛਾ, ਸੂਆ ਨਿਸ਼ਾਨ ਦੂਜਾ।
ਦੂਜਾ ਲਾ ਲੇ, ਤੀਜਾ ਲਾ ਲੇ, ਬਾਕੀ ਥੋੜੀ ਜਿਹੀ ਲਸੇਰੇ ਪੰਜ, ਬਾਕੀ ਨਹੀਂ ਗਾਂ ਕੁਛ ਨਹੀਂ ਆਂਦੀ, ਜਿੱਦਾਂ ਮਰਜ਼ੀ ਚੋ।
ਲਓ ਜੀ, ਅਠਾਰਾਂ ਵੀਹਾਂ ਕੁ ਦਿਨਾਂ ਦਾ ਸਮਾਂ ਹੈ।
ਹਾਂਜੀ,
ਲਓ ਜੀ, ਤੇਰਾਂ ਕਿਲੋ ਦੁੱਧ ਆ, ਬਾਕੀ ਠੰਡੀ ਧੀਰੀ ਆ, ਸੀਲ ਸਲਾਗ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਕਰੋ ਚੈੱਕ, ਠੀਕ ਆ। ਸੀਲ ਸਾਊ ਆ, ਠੰਡੀ ਧੀਰੀ ਆ, ਬਾਕੀ ਥਣਾ ਥਣਾ ਨੂੰ ਵੀਰ ਹੱਥ ਲਾ ਕੇ ਦਿਖਾ ਰਿਹਾ ਤਸੱਲੀ ਦੇ ਨਾਲ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਤਸੱਲੀ ਕਰੀ ਚੱਲੇ, ਠੀਕ ਆ।
ਕੁਛ ਨਹੀਂ ਆਂਦੀ ਵੀਰ ਜੀ, ਜਿੱਦਾਂ ਮਰਜ਼ੀ ਫੇਰੀ ਜਾਓ। ਹਾਂ,
ਸੋਹਣੇ ਕੱਦ ਦੇ ਵਿੱਚ ਆ, ਕੱਦ ਵੀ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਕੋਈ ਮੰਨ ਸਕਦਾ, ਤੇ ਥੋੜਾ ਬਹੁਤਾ ਲਿੱਸਾਪਣ ਜਿਹਾ ਮਹਿਸੂਸ ਹੋਊਗਾ ਤੁਹਾਨੂੰ, ਕਈ ਵਾਰ ਨਰਮ ਸੇਵਾ ਦੇ ਵਿੱਚ ਪਸ਼ੂ ਆਉਂਦੇ ਆ। ਸੂਆ ਕੋਈ ਦੂਜਾ ਮੰਨ ਲਏ, ਤੀਜਾ ਮੰਨ ਲਏ, ਮਗਰ ਵੀ ਵੱਛੀ ਹੈ ਆਪ ਦੋਸਤੋ। ਅਠਾਰਾਂ ਤੋਂ ਵੀਹਾਂ ਕੁ ਦਿਨਾਂ ਦਾ ਸੂਆ, ਤੇਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਜਿਹੜਾ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਉਹ ਆਪਣੀ ਤਸੱਲੀ ਕਰਕੇ ਤੁਸੀਂ ਜਿਹੜੀ ਦੋਸਤੋ ਠੀਕ ਹੈ ਜੀ ਵੈਰੀਫਾਈ ਕਰ ਲਿਓ।
ਉੱਠ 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 ਉੱਠ, ਡਿੱਗਦੀ ਜਾਂਦੀ।
ਆਹ ਲਓ ਜੀ, ਆਹ ਬੱਚਾ ਜੀ, ਠੀਕ ਹੈ ਜੀ।
ਬੱਚਾ ਮਾੜਾ ਖਾ ਦੇ ਜਦ।
ਹਾਂ, ਆਹ ਬੱਚੀ ਹੈ, ਠੀਕ ਆ।
ਬਾਕੀ ਨਿਸ਼ਾਨ ਚਾਰੇ ਥਣ ਵਰਦੇ ਫੁਰਦੇ ਬਰਾਬਰ ਧਾਰਾ
ਵਾਰਦੇ ਵਾਰਦੇ ਵੀਰ ਜੀ ਇੱਕ ਨੰਬਰ ਹੈ। ਜੇ ਚਵਾਈ 'ਚ ਹੁੰਦਾ ਫਾਲਟ ਤੇ ਆਪਾਂ ਜਿਹੜੀ ਪਿੱਛੇ ਵੀਡੀਓ ਜਿੰਨੀਆਂ ਪਾਈਆਂ ਵਾਧ ਘਾਟ ਹੁੰਦੀ ਉਹ ਆਪਾਂ ਉਸੇ ਵੇਲੇ ਦੱਸੀ ਦੀ ਵੀਰ ਜੀ।
ਆ ਜੀ। ਆ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਤੇਰਾਂ ਕਿਲੋ ਦੁੱਧ ਦਾ ਕੋਈ ਵੀਰ ਸੌਦਾ ਕਰ ਸਕਦਾ, ਤੇਰਾਂ ਕਿਲੋ ਵਕਤ ਹਾਜ਼ਰ ਆ ਬਿਲਕੁਲ।
ਦੁੱਧ ਤੇਰਾਂ ਕਿਲੋ ਤੋਂ ਬਾਹਰ ਆਪਾਂ ਤੇਰਾਂ ਕਿਲੋ ਦੇ ਜਿੱਦਾਂ ਮਰਜ਼ੀ ਸੌਦਾ ਕਰ ਲਈ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਰਦੇ ਆ ਡਿਮਾਂਡ?
ਮੁੱਲ ਵੀਰ ਜੀ ਪੰਤਾਲੀ ਹਜ਼ਾਰ ਕਰਦੇ ਆ, ਇਹ ਇਕਤਾਲੀ ਹਜ਼ਾਰ ਦੀ ਦੇਵਾਂਗੇ ਵੀਰ ਜੀ।
ਹਾਂ, ਇਕਤਾਲੀ ਦੀ।
ਹਾਂਜੀ, ਥੋੜਾ ਬੋਲਾ ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ ਵੀਰ ਭਰਾ ਜਿਹੜਾ ਵੀ ਫੋਨ ਲਾਊਗਾ।
ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਇਕਤਾਲੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ। ਤੇ ਡਿਮਾਂਡ ਚਾਹੇ ਪੰਤਾਲੀ ਆ, ਇਕਤਾਲੀ ਹਜ਼ਾਰ ਦੀ ਜੈਸ ਨੂੰ। ਆ ਠੀਕ ਹੈ ਜੀ।
ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ ਜੈਸ ਨੋ ਹੈ।
ਹਾਂਜੀ ਹਾਂਜੀ
ਲਓ ਜੀ, ਚਾਲੀ ਹਜ਼ਾਰ ਦੀ ਭਰਾਵੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇਰਾਂ ਕਿਲੋ ਦੁੱਧ ਵੀਰ ਨੇ ਦੱਸਿਆ ਵੀ ਤੇਰਾਂ ਕਿਲੋ ਇਹਦੇ ਥੱਲੇ ਹੁਣ ਜਿਹੜਾ ਚੋਣ ਦੇ ਵਿੱਚ ਜਾਂ ਭਾਂਡੇ 'ਚ ਪੈਂਦਾ ਤੇਰਾਂ ਕਿਲੋ ਦੁੱਧ। ਅੱਛਾ ਨਿਸ਼ਾਨ, ਅਗਲੀ ਜਿਹੜੀ ਆਹ ਵੱਡੀ ਵੈੜ ਆਪਣੇ ਕੋਲ ਸੀਗੀ
ਵੀਰ ਜੀ, ਇਹਦੀ ਆਪਣੀ ਨੈਟ ਤੇ ਆਪਣੀ ਵੀਡੀਓ ਬਣੀ ਹੈਗੀ ਬੱਚੇ ਸਮੇਤ।
ਆ, ਕੱਦ ਕਾਠ ਦਾ ਪੂਰਾ ਵੱਡਾ ਵੈੜ ਦਾ,
ਹਾਂਜੀ, ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਆ, ਸਾਢੇ ਦਸ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਆ ਰਿਹਾ ਵੀਰ ਜੀ।
ਦਸ ਹਜ਼ਾਰ ਦਸ ਹਜ਼ਾਰ ਹੈਗਾ ਬਿਲਕੁਲ।
ਹਾਂਜੀ ਹਾਂਜੀ, ਐ ਨੈਟ ਪੱਕਾ ਹੈਗਾ ਵੀਰ ਜੀ।
ਤੇ ਇਹਨੂੰ ਸਮਾਂ 'ਚ ਕਿੰਨਾ ਕੁ ਹੋਇਆ?
ਇਹਨੂੰ ਵੀਹ ਦਿਨ ਹੋ ਗਏ ਵੀਰ ਜੀ ਸੂਈ ਨੂੰ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾ, ਸੀਲ ਸਲਾ ਗਿਆ, ਕੁਛ ਨਹੀਂ ਆਂਦੀ ਵੀਰ ਜੀ।
ਲਓ ਜੀ, ਵੱਡੀ ਆ, ਕੱਦ ਕਾਠ ਬਹੁਤ ਵੱਡਾ ਇਹਦਾ ਤੇ।
ਹਾਂ ਹਾਂਜੀ, ਮੈਂ ਇਹਦੇ ਲਾਗੇ ਕੁਛ ਨਹੀਂ ਲੱਗਦਾ ਵੀਰ ਜੀ, ਨਿੱਕਾ ਜਿਹਾ ਲੱਗਦਾ ਇਹਦੇ ਲਾਗੇ।
ਨਹੀਂ ਵੱਡੀ ਆ ਵੈੜ ਵੀ ਚੰਗੀ ਖਾਸੀ ਆ।
ਹਾਂਜੀ ਹਾਂ,
ਲਓ ਦੋਸਤੋ, ਫੁੱਲ ਵੱਡੀ ਹਾਈਟ ਦੇ ਵਿੱਚ ਆ।
ਬਾਕੀ ਸੀਲ ਸਲਾ ਗਿਆ ਵੀਰ ਜੀ, ਕੁਛ ਨਹੀਂ ਆਂਦੀ।
ਸਭ ਤੋਂ ਵੱਡੀ ਗੱਲ ਆ ਵੀ ਸੀਲ ਆ, ਸਾਊ ਆ। ਤੇ ਦਸ ਕੁ ਕਿਲੋ ਹੁਣ ਹੈਗਾ ਥੱਲੇ,
ਹਾਂਜੀ ਹਾਂਜੀ, ਸਾਢੇ ਦਸ ਕਿਲੋ ਦੁੱਧ ਹਾਜ਼ਰ ਹੋਊਗਾ ਵੀਰ ਜੀ।
ਦਸ ਸਾਢੇ ਦਸ।
ਹਾਂਜੀ
ਲੈ ਵੀ ਨਿਸ਼ਾਨ ਇਹ ਵੀ ਕਰਦੀ ਆ, ਸੂਆ ਤੀਜਾ ਕੁ ਹੋਊਗੀ ਹੈ।
ਹਾਂਜੀ, ਰਾਜੀ ਰਾਜੀ ਵੀਰ ਜੀ, ਕੋਈ ਫਿੱਕੀਆਂ ਫੁੱਕੀਆਂ ਨਹੀਂ ਆਈਆਂ
ਬਾਕੀ ਹੈ ਕੱਦ ਵਜਨ ਲੋਡ ਪੂਰਾ, ਠੀਕ ਆ ਜੀ। ਸੋ ਵਜਨ ਵੇਖੋ, ਕੱਦ ਵੇਖੋ ਦੋਸਤੋ, ਫੁੱਲ ਬੜਾ ਫੁੱਲ ਆ। ਤੇ ਦਸ ਕਿਲੋ ਦੁੱਧ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਤੇ ਸਵੇਰ ਚੋਈ ਕਿੰਨੇ ਕੁ ਵਜੇ ਨਿਸ਼ਾਨ ਆਪਣੇ ਪਸ਼ੂ ਸੁਬਾ?
ਵੀਰ ਜੀ। ਸਾਢੇ ਪੰਜ ਚੋਣ ਲੱਗੀ ਤਾਂ ਪੌਣਾ ਕੁ ਘੰਟਾ ਲੱਗਦਾ ਚੋਣ, ਸਵਾ ਛੇ ਹੋ ਜਾਂਦੇ ਵੀਰ ਜੀ ਚੋਂਦਿਆਂ।
ਲਓ ਜੀ, ਕੋਈ ਸਾਢੇ ਪੰਜ ਪੌਣੇ ਛੇ ਵਜੇ ਤੱਕ ਵੀਰਾਂ ਦਾ ਵੀ ਚਵਾਈ ਦਾ ਸਮਾਂ ਕੰਪਲੀਟ ਹੋ ਜਾਂਦੀ ਹੈ, ਠੀਕ ਆ। ਤੇ ਸਾਢੇ ਪੰਜ ਵਜੇ ਕੋਈ ਚਵਾਈ ਦਾ ਸਮਾਂ, ਕੋਈ ਵੀਰ ਟਾਈਮ ਤੋਂ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਭਾਵੇਂ ਦੋ ਡੰਗ ਚੋਵੇ ਵੀਰ ਜੀ, ਭਾਵੇਂ ਤਿੰਨ ਡੰਗ ਚੋਵੇ, ਆਪਣੇ ਨੂੰ ਕੋਈ ਗੁੱਸਾ ਗਲਾ ਨਹੀਂ ਹੈਗਾ।
ਹਾਂ,
ਅੱਗੇ ਜਿੰਨੇ ਡੰਗਰ ਦਈਦਾ ਭਾਵੇਂ ਚਵਾ ਕੇ ਦੇ, ਤਸੱਲੀ ਕਰਾ ਕੇ ਦੇਈਦੀ ਵੀਰ ਜੀ।
ਕਰਾ ਕੇ ਦੇ ਦੇ, ਬਿਲਕੁਲ ਜੀ ਬਿਲਕੁਲ। ਆ ਲਓ ਜੀ,
ਚੱਲ ਚੱਲ ਪਰਾਂ।
ਅੱਛਾ ਨਿਸ਼ਾਨ ਵੀਰੇ, ਫਿਰ ਇਹਦਾ ਕੀ ਕੀਤਾ ਮੁੱਲ?
ਇਹਦਾ ਵੀ ਮੁੱਲ ਵੀਰ ਜੀ ਚਾਲੀ ਪੰਤਾਲੀ ਜੋ ਮਰਜ਼ੀ ਕਰੀ ਜਾਈਏ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪੈਂਤੀ ਦੀ?
ਹਾਂਜੀ, ਕਿਉਂਕਿ ਹੁਣ ਬੱਚੇ ਆਪਾਂ ਨੂੰ ਤੁਹਾਨੂੰ ਵੀ ਪਤਾ ਲੇਸ।
ਪੈਂਤੀ ਹਜ਼ਾਰ ਹੈ।
ਹਾਂਜੀ।
ਆ ਵੀ ਪੈਂਤੀ ਹਜ਼ਾਰ ਦੀ ਦੋਸਤੋ। ਦੁੱਧ ਵੈਸੇ ਦਸ ਦਸ ਗਿਆਰਾਂ ਗਿਆਰਾਂ ਕਿਲੋ ਇਹਨਾਂ ਵਹਿੜਾਂ ਦੇ ਥੱਲੇ ਹਾਜ਼ਰ ਆ ਤੇ ਰੇਟ ਬਿਲਕੁਲ ਨਾਰਮਲ ਤੇ ਜੈਨੂਅਨ ਜਾਇਜ਼ ਰੇਟ। ਤੇ ਸੂਈਆਂ ਦਾ ਸਮਾਂ ਵੀ ਤੁਹਾਨੂੰ ਦੱਸਤਾ, ਬਾਕੀ ਦੁੱਧ ਵੀ ਦੱਸਤਾ, ਮੁੱਲ ਵੀ ਦੱਸਤਾ। ਹੋਰ ਕੋਈ ਗੱਲਬਾਤ ਨਿਸ਼ਾਨ?
ਵਧੀਆ ਵੀਰ ਜੀ, ਠੀਕ ਠਾਕ ਜੀ। ਵੀਰ ਜੀ, ਜਿਹੜਾ ਵੀਰ ਭਰਾ ਆਊਗਾ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਟਾਈਮ ਤੋਂ ਟਾਈਮ ਚ ਹੋਵੇ।
ਠੀਕ ਹੈ ਭਰਾ।
ਕੋਈ ਵੀਰ ਇਹ ਨਾ ਆਖੇ, ਮਤਲਬ ਕਿਸੇ ਵੇਲੇ ਵੀਰ ਆ ਦਿੰਦੇ ਆਪਾਂ ਲੇਟ ਚੋਲਾ, ਦੁੱਧ ਵੱਧ ਜੂਗਾ। ਵੀਰ ਜੀ, ਆਪਾਂ ਚਵਾਈ ਕਰੀਦੀ ਟਾਈਮ ਤੋਂ ਟਾਈਮ ਆ ਤੇ ਡੰਗਰ ਮਿਲਦਾ ਖੁਸ਼ ਹੋ ਕੇ। ਜੇ ਟਾਈਮ ਦੋ ਤਿੰਨ ਘੰਟੇ ਉੱਤੇ ਚੱਲ ਜਾਣਾ ਤੇ ਡੰਗਰ ਵੀਰ ਜੀ ਦੁੱਧ ਨਹੀਂ ਪੂਰਾ ਦਿੰਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਆਪਣੀ ਇਹੋ ਬੇਨਤੀ ਵੀਰਾਂ ਭਰਾਵਾਂ ਨੂੰ, ਹੋਰ ਕੋਈ ਵੀਰ ਜੀ ਠੀਕ ਠਾਕ ਵਧੀਆ।
ਠੀਕ ਹੈ ਨਿਸ਼ਾਨ, ਨੰਬਰ ਬੋਲ ਦਈਏ ਨੰਬਰ ਵੀਰੇ।
ਕਿਰਪਾ ਬਾਬੇ ਦੀ। ਨੰਬਰ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਚਾਰ ਸੀ ਅੱਜ ਵੀਰ ਨਿਸ਼ਾਨ ਦੇ ਕੋਲ, ਨੇੜੇ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਤਰਨਤਾਰਨ ਸਾਹਿਬ ਦੇ ਨਾਲ ਪਿੰਡ ਰਸੂਲਪੁਰ ਨਹਿਰਾਂ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।